ਬੀਤੇ ਕੱਲ੍ਹ ਦੀਨਾਨਗਰ ਸ਼ਹਿਰ ਦੇ ਬੱਸ ਸਟੈਂਡ ਨਜ਼ਦੀਕ ਸਥਿਤ ਬੋਹੜਵਾਲਾ ਮੰਦਿਰ ਵਿੱਚ ਹੋਈ ਮਾਤਾ ਰਾਣੀ ਦੀ ਮੂਰਤੀ ਦੀ ਬੇਅਦਬੀ ਨੂੰ ਲੈ ਕੇ bajrang dal ਹਿੰਦੁਸਤਾਨ ਵੱਲੋਂ ਅੱਜ ਧਾਰੀਵਾਲ ਦੇ ਰਘੁਨਾਥ ਮੰਦਿਰ ਵਿਖੇ ਇੱਕ ਵਿਸ਼ੇਸ਼ ਬੈਠਕ ਕੀਤੀ ਗਈ। ਇਸ ਬੈਠਕ ਦੌਰਾਨ ਪਹੁੰਚੇ ਜ਼ਿਲ੍ਹਾ ਪ੍ਰਧਾਨ ਗੌਰਵ ਸ਼ਰਮਾ, ਜ਼ਿਲ੍ਹਾ ਉਪ ਪ੍ਰਧਾਨ ਕਪਿਲ ਮੈਨਨ ਅਤੇ ਸ਼ਹਿਰ ਧਾਰੀਵਾਲ ਦੇ ਪ੍ਰਧਾਨ ਸਨੀ ਮਹਾਜਨ ਨੇ ਇਸ ਬੇਅਦਬੀ ਦੀ ਕੜੇ ਸ਼ਬਦਾਂ ਦੇ ਵਿੱਚ ਨਿੰਦਾ ਕਰਦੇ ਹੋਏ ਕਿਹਾ ਕਿ ਉਹ ਪੁਲਿਸ ਪ੍ਰਸ਼ਾਸਨ ਨੂੰ ਮੰਗ ਕਰਦੇ ਹਨ ਕਿ ਜੋ ਮੰਦਿਰ ਦੇ ਵਿੱਚ ਦੀਨਾਨਗਰ ਵਿਖੇ ਬੇਅਦਬੀ ਦੀ ਘਟਨਾ ਹੋਈ ਹੈ, ਇਸ ਦੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ, ਨਹੀਂ ਤਾਂ bajrang dal ਹਿੰਦੁਸਤਾਨ ਇਸ ਦੇ ਖਿਲਾਫ ਰੋਸ ਪ੍ਰਦਰਸ਼ਨ ਸ਼ੁਰੂ ਕਰੇਗਾ। ਦੱਸ ਦਈਏ ਕਿ ਦੋ ਦਿਨ ਪਹਿਲਾਂ ਦੀਨਾਨਗਰ ਦੇ ਬੱਸ ਸਟੈਂਡ ਦੇ ਨੇੜੇ ਸਥਿਤ ਬੋਹੜਵਾਲਾ ਮੰਦਿਰ ਵਿਖੇ ਸ਼ਰਾਰਤੀ ਅਨਸਰਾਂ ਵੱਲੋਂ ਮਾਤਾ ਰਾਣੀ ਦੀ ਮੂਰਤੀ ਨੂੰ ਖੰਡਿਤ ਕਰਨ ਦੀ ਘਟਨਾ ਸਾਹਮਣੇ ਆਈ ਸੀ, ਜਿਸ ਦੇ ਚੱਲਦਿਆਂ bajrang dal ਦੇ ਆਗੂਆਂ ਦੇ ਵਿੱਚ ਭਾਰੀ ਰੋਸ ਦੇਖਣ ਨੂੰ ਮਿਲਿਆ। ਆਓ ਤੁਹਾਨੂੰ ਦਿਖਾਉਂਦੇ ਹਾਂ ਸਾਡੇ ਪੱਤਰਕਾਰ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਇਹ ਵਿਸ਼ੇਸ਼ ਰਿਪੋਰਟ।
ਇੱਕ ਤਾਂ ਤੇ ਨਸ਼ੇੜੀ ਬੜਾ ਯਾਰ, ਬਹੁਤ ਜ਼ਿਆਦਾ ਅਸੀਂ।
ਉਹ ਵੀ ਕਰਨੇ ਵਾਲੇ ਆ, ਟੈਨਸ਼ਨ ਲੈ, ਉਹ ਵੀ ਚੱਲੇ ਐਸਐਚਓ ਮਿਲਣੇ ਜਾ ਕੇ, ਟੈਨਸ਼ਨ ਕੋਈ ਨਾ, ਉਹ ਵੀ ਐਪਲੀਕੇਸ਼ਨ ਦੇਣੇ ਜਾ ਕੇ।
ਵੀਰ ਬਜਰੰਗੇ, ਹਰ ਹਰ ਮਹਾਦੇਵ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ।
ਮੈਂ ਗੌਰਵ ਸ਼ਰਮਾ, ਜ਼ਿਲ੍ਹਾ ਪ੍ਰਧਾਨ bajrang dal ਹਿੰਦੁਸਤਾਨ ਤੋਂ। ਬਾਕੀ ਬੀਤੇ ਕੱਲ੍ਹ ਜਿਹੜੀ ਜੋ ਵੀ ਘਟਨਾ ਦੀਨਾਨਗਰ ਹੋਈ ਹੈ, ਮਾਤਾ ਜੀ ਦੀ ਮੂਰਤੀ ਖੰਡਿਤ ਹੋਈ ਹੈ, ਆਪਾਂ ਅੱਜ ਸਾਰੀ ਟੀਮ ਨੂੰ ਲੈ ਕੇ ਦੀਨਾਨਗਰ ਐਸਐਚਓ ਸਾਹਿਬ ਨੂੰ ਮਿਲ ਕੇ ਵੀ ਆਏ ਹਾਂ। ਇਸ ਬਾਰੇ ਉਹਨਾਂ ਨਾਲ ਗੱਲਬਾਤ ਕੀਤੀ ਕਿ ਜੋ ਵੀ ਸ਼ਰਾਰਤੀ ਅਨਸਰ ਹੈਗੇ ਆ, ਉਹਨਾਂ ਨੂੰ ਫੜ ਕੇ ਜੋ ਵੀ ਉਹਨਾਂ ਦੀ ਕਾਰਵਾਈ ਬਣਦੀ ਹੈਗੀ ਹੈ, ਜਲਦੀ ਤੋਂ ਜਲਦੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ।
ਮੈਂ ਕਪਿਲ ਮੰਨਨ ਜੀ, ਬਾਹਰ bajrang dal ਹਿੰਦੁਸਤਾਨ ਜ਼ਿਲ੍ਹਾ ਵਾਈਸ ਪ੍ਰਧਾਨ। ਅਸੀਂ ਰਘੁਨਾਥ ਮੰਦਿਰ 'ਚ ਮੀਟਿੰਗ ਕੀਤੀ ਸੀ ਆਪਣੇ ਸਾਥੀਆਂ ਦੇ ਨਾਲ, ਜੋ ਕਿ ਕੱਲ ਬਹੁਤ ਮੰਦਭਾਗੀ ਖਬਰ ਆਈ ਹੈ, ਦੀਨਾ ਨਗਰ ਵਿੱਚ ਮਾਤਾ ਰਾਣੀ ਜੀ ਦੀ ਮੂਰਤੀ ਦੀ ਬੇਅਦਬੀ ਹੋਈ ਜੀ। ਹਿੰਦੂ ਸਮਾਜ ਨੂੰ ਬਹੁਤ ਗੁੱਸਾ ਉਸ ਪ੍ਰਤੀ।
ਸਾਨੂੰ ਪੁਲਿਸ ਪ੍ਰਸ਼ਾਸਨ ਨੂੰ ਵੀ ਬਹੁਤ ਅੱਗੇ, ਉਹਨਾਂ ਅੱਗੇ ਵੀ ਆਪਾਂ ਰਿਕੁਐਸਟ ਕੀਤੀ ਹੈ ਜੀ, ਜਿਹੜੇ ਅ, ਸ਼ਰਾਰਤੀ ਅਨਸਰ ਹੈਗੇ, ਇਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਹੋਏ ਕੀਤਾ ਜਾਏ। ਅੱਜ ਕੱਲ ਸੀਸੀਟੀਵੀ ਕੈਮਰੇ ਹਰ ਜਗ੍ਹਾ ਲੱਗੇ ਆ। ਪੁਲਿਸ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਇਹ ਜਲਦ ਤੋਂ ਜਲਦ ਗ੍ਰਿਫਤਾਰੀ ਕੀਤੀ ਜਾਏ, ਨਹੀਂ ਤੇ ਆਉਣ ਵਾਲੇ ਟਾਈਮ ਤੇ ਮੰਦਰ ਸੇਫ ਨਹੀਂ ਹੈਗੇ।
ਮੇਰਾ ਨਾਮ ਸੰਨੀ ਮਾਇਨ ਆ, ਮੈਂ bajrang dal ਦਾ ਹਿੰਦੁਸਤਾਨ ਦਾ ਸ਼ਹਿਰੀ ਪ੍ਰਧਾਨ ਆ। ਕਿਹੜੀ ਬੀਤੀ ਰਾਤ ਕਿਹੜੇ ਦੀਨਾ ਨਗਰ 'ਚ ਮੂਰਤੀ ਦੀ ਖੰਡਿਤ ਹੋਈ ਆ, ਮੈਂ ਬਹੁਤ ਨਿੰਦਾ ਕਰਦਾ ਵਾਂ ਤੇ ਸਾਨੂੰ ਰੋਸ਼ ਵੀ ਪਾਇਆ ਗਿਆ ਵਾ। ਅਸੀਂ ਅੱਜ ਐਸਐਚਓ ਨੂੰ ਮਿਲ ਕੇ ਆਏ ਆ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਵਾ ਜਲਦ ਤੋਂ ਜਲਦ ਕਾਰਵਾਈ ਕੀਤੀ ਜਾਏਗੀ, ਗ੍ਰਿਫਤਾਰੀ ਕੀਤੀ ਜਾਏਗੀ, ਨਹੀਂ ਤੇ bajrang dal ਹਿੰਦੁਸਤਾਨ ਵੱਡੇ ਤੌਰ ਤੇ ਪ੍ਰਦਰਸ਼ਨ ਕਰੇਗਾ।